ਸੀਗਾ ਭੈਣੇ 사ਸੀ ਕਾ ਠੀਕ ਠਾਕ ਪਛਾਣਿਆ ਤੁਸੀਂ ਬਾਬਾ ਜੀ ਨੇ ਪਛਾਣ ਲਿਆ ਸਰ ਪਾਪਾ ਨੇ ਸਾਡੇ ਬੱਚੇ ਨਾਲ ਬਹੁਤ ਪੁਰਾਣਾ ਹੋਇਆ ਸਾਨੂੰ ਇਨਸਾਫ ਦੋ ਨੀ ਤਾਂ ਹੀ ਭੈਣੇ ਫੋਨ ਲਾਇਆ ਸੀ ਇਹ ਆਪਣੇ ਪਰਿਵਾਰ ਦਾ ਬੱਚਾ ਸੀ ਹਾਂ ਜੀ ਬਾਬਾ ਜੀ ਮੇਰਾ ਪੁੱਤ ਜੀ ਜਸੀਗਾ ਤੇ ਆ ਮੇਰਾ ਭਰਾ ਇਹਦਾ ਬੇਟਾ ਸੀਗਾ ਮੇਰਾ ਬੇਟਾ ਸੀ ਓਕੇ ਤੇ ਓਹੋ ਬੰਦਾ ਕਿੱਥੇ ਆ ਜਿਹਨੇ ਮਰਡਰ ਕੀਤਾ ਕਿੱਥੋਂ ਦਾ ਉਹ ਉਹ ਜੁਪੀ ਦਾ ਹੈ ਜੁਪੀ ਚਲਾ ਗਿਆ ਉਹ ਗੰਜੀ ਮੈਂ ਕਿਹਾ ਜੁਪੀ ਦਾ ਸੀਗਾ ਜੀ ਓਕੇ ਉਹ ਹੁਣ ਭੱਜਿਆ ਵਿਆ ਪੁਲਿਸ ਦੇ ਹੱਥ ਤਾ ਨਹੀਂ ਆਇਆ ਨਹੀਂ ਨਹੀਂ ਪੁਲਿਸ ਨੇ ਫੜ ਲਿਆ ਆ ਜੀ ਉਹਨੂੰ ਓਕੇ ਓਕੇ ਕਦੋਂ ਦਾ ਫੜਿਆ ਵਿਆ ਉਹ ਓਏ ਉਹ ਜਿੰਨਾ ਉਦਣੇ ਫੜ ਲਿਆ ਸੀਗਾ ਜੀ ਤੇ ਜੇਲ੍ਹ ਭੇਜਤਾ ਹਾਂਜੀ ਜੇਲ੍ਹ ਭੇਜਤਾ ਆਇਆ ਉਹਨਾਂ ਉਹ ਦੋ ਦਿਨ ਅੰਦਰ ਰਿਮਾਂਡ ਲਿਆਇਆ ਅੱਛਾ ਜਾਣ ਕੇ ਰਿਮਾਂਡ ਤੇ ਹੈਗੇ ਹੂੰ ਤੇ ਉਹਦਾ ਕੇਸ ਜਦਾ ਫਾਸਟ ਟਰੈਕ ਤੇ ਚੱਲਦਾ ਪਿਆ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਐ ਕਹ ਦੇਣੀ ਆ ਵੀ ਜਿੱਦੇ ਉਹਨੂੰ ਜੇਲ ਭੇਜਦੇ ਆ ਜੇਲ ਕਿੱ데 ਭੇਜਦੇ ਤੇ ਕਿਹੜੀ ਜੇਲ ਚ ਭੇਜਦੇ ਆ ਆ ਦੇਖੋ ਜਿਹਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ ਫੇਰ ਆਪਾਂ ਨੂੰ ਸੁਨੇਹਾ ਲਾ ਦੇ ਕਿਦਾਂ ਹੋ ਗਿਆ ਮੁੰਡਾ ਨਾ ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ ਐ ਤਾਂ ਪਤਾ ਕੀ ਆ ਬਾਈ ਪਤਾ ਕਿਵੇਂ ਠੀਕ ਆ ਹੱਸੀ ਹੈ ਪਤਾ ਮੈਂ ਦਬਾਜ਼ੇ ਇਹ ਜਾਨ ਨਹੀਂ ਫਿਰਨ ਨੇ ਸਾਹਮਣੇ ਆਵੇਂ ਮੈਂ ਨੂੰ ਪੁੱਛਣਾ ਚਾਹੁੰਦੀ ਮੇਰੇ ਕੱਲ ਕੀ ਕਿਸੋਟ ਤੇ ਜਿਹੜਾ ਤੋਂ ਉਹਨੂੰ ਮਾਰਿਆ ਤੇ ਜੋ ਮਾਰਦੀ ਕਰਨ ਸਬਰਸ ਨਹੀਂ ਕਰਨੀ ਉਹਨੂੰ ਫਾਂਸੀ ਦੇਈ ਜਾਵੇ ਕੋਈ ਨਾ ਕੋਈ ਨਾ ਬਤਾ ਫਾਂਸੀ ਆਂ ਬੂੰਸੀ ਵਾਲਾ ਕੰਮ ਆਪਾਂ ਤੱਕੜੇ ਰਿਓ ਕੋਈ ਨਾ ਆਪਾਂ ਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪ ਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲੇ ਬਥੇਰੇ ਤਰੀਕੇ ਆ ਸਰ ਉਹ ਨਹੀਂ ਪੱਛਣਾ ਚਾਹੀਦਾ ਬੰਦਾ ਕੋਈ ਨਾ ਪਤਾ ਕੋਈ ਚੱਕਰ ਨਹੀਂ ਆਪਾਂ ਇਦਾਂ ਹੀ ਕਰਾਂਗੇ ਹਾਂ ਹਾਂ ਬੁੱਧ ਕੋਈ ਨਾ ਬਸ ਤੂੰ ਬਸ ਤੂੰ ਉਹ ਵੀ ਚੱਲ ਉਹ ਵੀ ਚੱਲ ਗਿਆ ਨਹੀਂ ਨਹੀਂ ਕੋਈ ਨਾ ਪਣੇ ਅਸੀਂ ਤੇਰੇ ਭਰਾ ਵੀ ਆ ਠੀਕ ਆ ਅਸੀਂ ਤੇਰੇ ਭਰਾ ਵੀ ਆ ਕੋਈ ਚੱਕਰ ਨਹੀਂ ਹੈਗਾ ਮੈਂ ਪਰੇਸ਼ਾਨ ਨਹੀਂ ਹੁਣਾ ਆਪਾਂ ਭਰਾ ਵੀ ਆ ਥੋੜੇ ਤੇ ਵੱਡੇ ਵੀ ਆ ਤੇ ਆਪਾਂ ਕੋਈ ਨਾ ਜਿਵੇਂ ਉਹਨੇ ਮਾਰਿਆ ਪੋਂ ਵੀ ਮਰਾਂਗੇ ਠੀਕ ਆ ਚਲੋ ਕੋਈ ਨਾ ਬਈ ਹੁਣ ਨੈਟਵਰਕ ਘਟਾ ਤੇ ਮੈਂ ਪੁੱਛਣਾ ਸੀਗਾ ਹਾਲਚਲ ਤੇ ਬਾਕੀ ਮੈਨੂੰ ਇੰਨਾ ਜਰੂਰ ਦੱਸ ਦਿਓ ਕਿਹੜੀ ਜੇਲ੍ਹ ਚ ਗਿਆ ਉਹ ਠੀਕ ਆ ਠੀਕ ਹੈ ਜੀ ਆਹੀ ਨੰਬਰ ਤੇ ਹੀ ਹਾਂਜੀ ਇਸੇ ਨੰਬਰ ਤੇ ਨੰਬਰ ਪਾਸੇ ਰੱਖ ਲਿਓ ਕਿਸੇ ਨੂੰ ਦਿਓ ਹਣਾ ਠੀਕ ਹੈ ਬਈ ਓਕੇ ਬਈ ਓਕੇ ਅੱਛਾ ਜੀ ਬਾਬਾ ਜੀ ਬਣੇ ਕੋਈ ਨਾ ਉਹ ਅਸੀਂ ਸਾਨੂੰ ਇਹ ਸੀ ਵੀ ਕਿਤੇ ਉਹ ਭੱਜਿਆ ਵਿਆ ਪੁਲਿਸ ਦੇ ਹੱਥ ਨਹੀਂ ਲੱਗਿਆ ਅਸੀਂ ਕਿਥੋਂ ਚੱਕ ਜੁੱਕ ਲੈਂਦੇ ਉਹਨੂੰ ਜੇ ਤਾਂ ਉਹ ਵਿਪਦ ਜੇ ਤਾਂ ਉਹ ਭੱਜਿਆ ਹੁੰਦਾ ਫੇਰ ਤਾਂ ਆਪਾਂ ਉਹਦਾ ਨੁਕਸਾਨ ਕਰ ਦਿੰਦੇ ਉਹ ਪੁਲਿਸ ਦੇ ਹੱਥ 'ਚ ਤੇ ਉਹਦਾ ਡਰੈਸ ਡਰੋਸ ਸਾਨੂੰ ਫੇਰ ਵੀ ਤੁਸੀਂ ਦੇ ਦਿਓ ਵੀ ਉਹ ਜੁਪੀ ਜਾਂ ਕਿੱਥੇ ਉਹਦੇ ਬਾਲ ਬੱਚੇ ਜਾਂ ਬੱਚਾ ਸਾਡਾ ਭਤੀਜਾ ਖੋ ਲਿਆ ਪਹਿਨੇ ਆਪਾਂ ਤਾਂ ਇਨਸਾਫ ਲਈ ਹੀ ਫੋਨ ਲਾਇਆ ਤੁਹਾਨੂੰ ਹਨਾ ਜਿੱਦਾਂ ਤੁਹਾਡਾ ਭੈਣੇ ਬੱਚਾ ਉਹ ਉਦਾਂ ਹੀ ਸਾਡਾ ਵਾ ਉਹ ਫਿਕਰ ਸੀਗਾ ਸਾਨੂੰ ਪ੍ਰੇਮ ਸੀ ਤਾਂ ਹੀ ਅਸੀਂ ਤੁਹਾਨੂੰ ਫੋਨ ਲਾਇਆ ਨਹੀਂ ਆਪਾਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ ਪਿਆ ਨਾ ਕੁਛ ਗੰਦੀ ਉਲਟੀਆਂ ਕਰੀ ਜਾਂਦੀਆਂ ਤਿੰਨ ਦਿਨ ਹੋ ਗਏ ਉਹਦੀ ਭੈਣ ਨੂੰ ਉਹਦਾ ਅੱਜ ਵੀ ਕਹੀ ਜਾਂਦੀ ਕੁਾਜੀ ਮੇਰੇ ਭਰਾ ਨੇ ਆ ਜਾਣਾ ਪਾਪਾ ਇਹ ਮੈਂ ਪੀਣੇ ਆ ਜਾਣਾ ਬਾਪਰ ਅਰਵੀਰ ਹੈਗਾ ਆ ਅੱਜ ਕੋਈ ਨਾ ਜੇ ਕੱਲ ਨੂੰ ਭਲਕੇ ਨਾ ਇਕੱਠ ਹੋਊਗਾ ਹੋ ਸਕਦਾ ਇੱਕ ਅੱਧੇ ਦਿਨ ਚ ਇਕੱਠ ਹੋਊਗਾ ਉਹ ਤੇ ਕੀ ਕਰੀ ਆਪਾਂ ਬਾਹਰ ਨਹੀਂ ਹੈਗੇ ਤੁਹਾਡੇ ਨਾਲ ਖੜਾਂਗੇ ਜੇ ਪੁਲਿਸ ਨੇ ਨਾ ਕੋਈ ਗੱਲਬਾਤ ਕੀਤੀ ਫਿਰ ਅਸੀਂ ਉਹਦਾ ਜ਼ਰੂਰ ਇਹ ਕੰਮ ਕਰਾਂਗੇ ਜਿਹੜਾ ਉਹਨੇ ਕੀਤਾ ਕੱਲ ਨੂੰ ਜਾਣਾ ਆ ਸਾਡੇ ਪਿੰਡੋਂ ਬਾਹਰ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਅਜੀਬ ਅਸੀਂ ਜਿੱਥੇ ਲੋੜ ਤੁਹਾਨੂੰ ਦੱਸਦੇ ਹੋ ਅਜੀਬ ਕੱਟ ਕਰਕੇ ਅਸੀਂ ਕੰਮ ਕਰ ਦਾਂਗੇ ਜਿੱਥੇ ਤੁਹਾਨੂੰ ਸਾਡੀ ਲੋੜ ਹੀ ਦੱਸਦੇ ਹੋ ਅਸੀਂ ਉਹ ਕੰਮ ਕਰ ਦਾਂਗੇ ਠੀਕ ਹੈ ਠੀਕ ਹੈ ਠੀਕ ਹੈ ਭਾਈ ਓਕੇ ਭਾਈ ਓਕੇ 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 ਠੀਕ ਹੈ ਭਾਈ